ਉਹ ਸਾਰੀਆਂ ਧਾਰਾਵਾਂ, ਖਤਰਨਾਕ ਧਾਰਾਵਾਂ ਜਿਹੜੀਆਂ ਪੋਟਾ ਦੇ ਵਿੱਚ ਤੇ ਟਾਡਾ ਵੀ ਸੀ, ਉਹਨੂੰ ਚੁੱਕ ਕੇ UAPA ਵਿੱਚ ਪਾਤਾ। ਦੋ ਹਜ਼ਾਰ ਅੱਠ ਵਿੱਚ ਫਿਰ ਹੋਰ ਵੀ ਖਤਰਨਾਕ ਧਾਰਾਵਾਂ ਪਾਤੀਆਂ। ਹੁਣ ਇੱਕ ਐਕਟ ਤਿੰਨ ਤਰ੍ਹਾਂ ਦੀ ਗੱਲਾਂ ਡਿਫਾਈਨ ਕਰਦਾ ਹੈ। ਇੱਕ ਨੂੰ ਕਹਿੰਦਾ ਅਨਲਾਫੁਲ ਐਕਟੀਵਿਟੀਜ਼, ਇੱਕ ਕਹਿੰਦਾ ਟੈਰਰਿਸਟ ਗੈਂਗ, ਇੱਕ ਇਹ ਕਹਿੰਦਾ ਟੈਰਰਿਸਟ ਆਰਗੇਨਾਈਜੇਸ਼ਨਸ। ਕੁਝ ਇਹਨਾਂ ਨੇ ਨੋਟੀਫਿਕੇਸ਼ਨ ਕਰਕੇ ਕੁਝ ਗਰੁੱਪਸ ਨੂੰ ਜਾਂ ਕੁਝ ਦਾ ਬੱਬਰ ਖਾਲਸਾ ਇੰਟਰਨੈਸ਼ਨਲ ਹੈ, ਸੀਪੀਐਮ ਐਮ ਮਾਓਇਸਟ ਹੈ, ਉਹਨਾਂ ਤੋਂ ਬਣਾਤਾ ਟੈਰਰਿਸਟ ਆਰਗੇਨਾਈਜੇਸ਼ਨ। ਜਿਹੜੀ ਚੀਜ਼ ਕਦੀ ਟਾਡਾ ਵਿੱਚ ਵੀ ਨਹੀਂ ਸੀ, ਜਿਹੜੀ ਚੀਜ਼ ਕਦੀ ਪੋਟਾ ਵਿੱਚ ਨਹੀਂ ਸੀ, ਜਿਹੜੀ ਚੀਜ਼ ਕਦੀ ਅੰਗਰੇਜ਼ ਨੇ ਵੀ ਨਹੀਂ ਸੋਚੀ ਸੀ, ਉਹ ਇਹਨਾਂ ਨੇ ਇਸ ਐਕਟ ਵਿੱਚ ਪਾਈ। ਇਹਨਾਂ ਨੇ ਕਿਹਾ ਕਿ ਤੁਸੀਂ ਕੁਝ ਨਾ ਕਰੋ, ਤੁਸੀਂ ਕੋਈ ਬੰਬ ਨਾ ਚਲਾਓ, ਕਿਸੇ ਨੂੰ ਮਾਰਿਆ ਨਾ ਹੋਵੇ, ਤੁਸੀਂ ਹਥਿਆਰ ਵੀ ਇਕੱਠੇ ਨਾ ਕਰੋ। ਜੇ ਤੁਸੀਂ ਇਹਨਾਂ ਆਰਗੇਨਾਈਜੇਸ਼ਨ ਦੇ ਮੈਂਬਰ ਵੀ ਹੋ ਤਾਂ ਤੁਹਾਨੂੰ ਉਮਰ ਕੈਦ ਤੱਕ ਸਜ਼ਾ ਦਿੱਤੀ ਜਾਂਦੀ, ਸਿਰਫ ਮੈਂਬਰਸ਼ਿਪ। ਮੈਂਬਰ ਮੀਨਸ ਕਿ ਜੇ ਇੱਥੇ ਉਹ ਕਹਿ ਦੇਣ ਕਿ ਇਹ ਇਹ ਮੀਟਿੰਗ ਬੱਬਰ ਖਾਲਸਾ ਨੇ ਲਾਈ ਬੁਲਾਈ ਸੀ ਤਾਂ ਉੱਥੇ ਅਸੀਂ ਸਾਰੇ ਗਏ ਸੀ, ਤੇ ਇਹਦਾ ਮਤਲਬ ਤੁਸੀਂ ਉਸ ਆਰਗੇਨਾਈਜੇਸ਼ਨ ਨੂੰ ਸਪੋਰਟ ਕਰਦੇ ਹੋ, ਉਹਨਾਂ ਲਈ ਉਹਨਾਂ ਦੀ ਸਪੋਰਟ ਕਰ ਲਈ ਤਾਂ ਤੁਸੀਂ ਉਹਦੇ ਮੈਂਬਰ ਹੋ, ਤਾਂ ਤੁਹਾਨੂੰ ਉਮਰ ਕੈਦ ਤੱਕ ਸਜ਼ਾ ਹੋ ਸਕਦੀ ਹੈ। ਅੱਗੇ ਪੁਲਿਸ ਤੁਹਾਨੂੰ ਅੰਦਰ ਰੱਖਣ ਲਈ ਰਿਵਾਲਵਰ ਪਾਉਂਦੀ ਸੀ, ਇੱਕ ਅੱਧਾ ਕੱਟਾ ਪਾਉਂਦੀ ਸੀ, ਤਾਂ ਤੁਹਾਨੂੰ ਤਿੰਨ ਸਾਲ ਸਜ਼ਾ ਹੋ ਜਾਂਦੀ ਸੀ ਔਰ ਤੁਹਾਨੂੰ ਜ਼ਮਾਨਤ ਮਿਲ ਜਾਂਦੀ ਸੀ, ਤਿੰਨ ਸਾਲ ਸਜ਼ਾ ਤੱਕ ਜ਼ਮਾਨਤ ਮਿਲ ਜਾਂਦੀ ਹੈ। ਹਲੇ ਵੀ ਜਦੋਂ ਇਹ ਹੁਣ ਪਿਸਟਲ ਪਾਉਂਦੇ ਆ, ਉਹਦੇ ਨਾਲ ਇਹ ਇਹ ਲਿਖ ਦਿੰਦੇ ਆ ਕਿ ਇਹ ਬੰਦਾ ਇਸ ਇਸ ਜਥੇਬੰਦੀ ਦਾ ਮੈਂਬਰ ਹੈ, ਇਸ ਜਥੇਬੰਦੀ ਦੇ ਮੈਂਬਰ ਬਣਾਉਣਾ ਚਾਹੁੰਦਾ ਹੈ, ਇਸ ਜਥੇਬੰਦੀ ਦੇ ਇਹਦੇ ਕੋਲ ਲੈਟਰ ਪੈਡ ਮਿਲਿਆ ਹੈ, ਇਸ ਜਥੇਬੰਦੀ ਕੋਈ ਚਿੱਠੀ ਮਿਲ ਗਈ ਹੈ, ਔਰ ਇਸ ਤਰ੍ਹਾਂ ਇਹ ਕਿਸੇ ਨਾ ਇਹ ਇਸ ਕਰਕੇ UAPA ਐਕਟ ਬਣਾ ਲਾ ਦਿੰਦੇ ਨੇ। ਰਿਵਾਲਵਰ ਚਾਹੇ ਸਾਬਤ ਹੋਵੇ ਨਾ ਹੋਵੇ, ਮੈਂਬਰਸ਼ਿਪ ਸਾਬਤ ਹੋ ਜਾਂਦੀ ਹੈ ਔਰ ਮੈਂਬਰਸ਼ਿਪ ਦੇ ਵਿੱਚ ਇੱਕ ਤੋਂ ਲੈ ਕੇ ਇੱਕ ਦਿਨ ਤੋਂ ਲੈ ਕੇ ਉਮਰ ਕੈਦ ਹੋ ਜਾਂਦੀ। ਸਭ ਤੋਂ ਇਹਦੀ ਵੱਡੀ ਐਗਜ਼ਾਮਪਲ, ਦਿੱਲੀ ਦੇ ਪ੍ਰੋਫੈਸਰ ਨੂੰ, ਸਾਈਂ ਬਾਬਾ ਨੂੰ ਕੋਰਟ ਨੇ ਉਮਰ ਕੈਦ ਇਸ ਲਈ ਦਿੱਤੀ ਹੈ ਕਿ ਇਹਦੇ ਕੋਲੋਂ ਇਹਦੇ ਲੈਪਟਾਪ 'ਚੋਂ ਲਿਟਰੇਚਰ ਮਿਲਿਆ, ਕਮਿਊਨਿਸਟ ਲਿਟਰੇਚਰ ਮਿਲਿਆ, ਇਹਦੇ ਲੈਪਟਾਪ ਵਿੱਚੋਂ ਸੀਪੀਆਈਐਮ ਜਿਹੜੀ ਉੱਥੇ ਆਰਮ ਸਟਰਗਲ ਚਲਾ ਰਹੀ ਹੈ ਉਹਦਾ ਉਹਦੀਆਂ ਚਿੱਠੀਆਂ ਮਿਲੀਆਂ ਜਾਂ ਲਿਟਰੇਚਰ ਮਿਲਿਆ। ਉਹਦੇ ਵਿੱਚ ਹਾਲਾਂਕਿ ਸਾਬਤ ਹੋ ਚੁੱਕਾ ਸੀ ਕਿ ਜੋ ਜੋ ਲਿਟਰੇਚਰ ਦੇ ਕੰਪਿਊਟਰ 'ਚ ਮਿਲਿਆ, ਕਿਉਂਕਿ ਉਹ ਆਰਟੀਕਲ ਲਿਖਦਾ ਹੈ, ਉਹ ਸਪੋਰਟ ਕਰਦਾ ਹੈ, ਜਿਹਦਾ ਬੜੇ ਲੋਕ ਅਲੱਗ-ਅਲੱਗ ਕਾਜ਼ਾਂ ਨੂੰ ਸਪੋਰਟ ਕਰਦੇ ਨੇ, ਔਰ ਉਹ ਸਾਰੀਆਂ ਚੀਜ਼ਾਂ ਨੈਟ ਤੇ ਅਵੇਲੇਬਲ ਹੈ। ਇਹ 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 ਆਈਓ ਮੰਨਿਆ ਉਸ ਮੁਕੱਦਮੇ ਦੇ ਵਿੱਚ ਕਿ ਸਾਰੀਆਂ ਚੀਜ਼ਾਂ ਨੈਟ ਤੇ ਅਵੇਲੇਬਲ ਹੈ, ਲੋਕੀ ਪੜ੍ਹ ਸਕਦੇ ਨੇ, ਇਹਨਾਂ ਵਿੱਚ ਕੋਈ ਵੀ ਚੀਜ਼ ਐਸੀ ਬੈਨ ਨਹੀਂ ਕੀਤੀ ਗਵਰਨਮੈਂਟ ਆਫ ਇੰਡੀਆ ਨੇ, ਮਗਰ ਕਿਉਂਕਿ ਇਹਦੇ ਕੰਪਿਊਟਰ 'ਚੋਂ ਮਿਲੀਆਂ, ਕਿਉਂਕਿ ਉਹ ਅਸੀਂ ਗੱਲ ਕਰਦਾ ਹੈ, ਕਿਉਂਕਿ ਉਹਨਾਂ ਦੀ ਕਾਨਫਰੰਸ ਅਟੈਂਡ ਕਰਦਾ ਹੈ, ਇਸ ਕਰਕੇ ਜੱਜ ਕਹਿੰਦਾ ਕਿ ਇਹਨੂੰ ਉਮਰ ਕੈਦ ਮਿਲਣੀ ਚਾਹੀਦੀ ਹੈ, ਔਰ ਉਸ ਨੂੰ ਉਮਰ ਕੈਦ ਦਿੱਤੀ ਜਦ ਕਿ ਉਹ ਨੱਬੇ ਪਰਸੈਂਟ ਅਪਾਹਿਜ ਸੀ, ਉਹ ਵੀਲ ਚੇਅਰ ਤੇ ਹੈ। ਔਰ ਜੱਜ ਕਹਿੰਦਾ ਇਹਦਾ ਦਿਮਾਗ ਬਹੁਤ ਖਤਰਨਾਕ ਹੈ, ਸ਼ੈਤਾਨ ਹੈ, ਇਸ ਕਰਕੇ ਖਤਰਨਾਕ ਬੰਦਾ, ਮੈਂ ਮੰਨਦਾ ਕਿ ਇਹ ਕੁਝ ਕਰ ਨਹੀਂ ਸਕਦਾ, ਇਹ ਚੱਲ ਨਹੀਂ ਸਕਦਾ, ਇਹ ਵੀਲ ਚੇਅਰ ਤੇ ਹੈ, ਨੱਬੇ ਪਰਸੈਂਟ ਅਪਾਹਿਜ ਹੈ। ਸੋ ਇੰਨਾ ਉਹ ਡਰਦੇ ਨੇ ਇਹ ਗੱਲਾਂ ਤੋਂ, ਵਿਚਾਰਾਂ ਤੋਂ। ਤੋ ਜਿਹੜੀ ਯੂ ਏ UAPA ਦੀ ਸਭ ਤੋਂ ਖਤਰਨਾਕ ਹੈ ਕਿ ਕਿਸੇ ਵੀ ਬੰਦੇ ਨੂੰ ਹੁਣ ਉਹਨਾਂ ਨੂੰ ਕੋਈ ਤੋਪ ਨਹੀਂ ਪਾਉਣੀ ਪੈਂਦੀ, ਹੁਣ ਉਹਨਾਂ ਨੂੰ ਇਹ ਨਹੀਂ ਕਹਿਣਾ ਪੈਂਦਾ ਕਿ ਇਹਨੇ ਕਿਤੇ ਹਥਿਆਰ ਇਕੱਠੇ ਕਰਕੇ ਸਰਕਾਰ ਨੂੰ ਗਿਰਾਉਣਾ ਚਾਹੁੰਦਾ ਸੀ। ਉਹਨਾਂ ਨੂੰ ਸਿਰਫ ਇੰਨਾ ਹੀ ਦੱਸਣਾ ਪੈਂਦਾ ਕਿ ਇਹਦੇ ਕੋਲ ਕੁਝ ਕਾਗਜ਼ ਹੈ, ਇਹਦੇ ਕੋਲ ਕੋਈ ਚਿੱਠੀਆਂ ਹੈ, ਇਹਨਾਂ ਦੇ ਕੋਲ ਪੈਂਫਲੇਟ ਮਿਲੇ ਹੈ, ਇਸ ਕਰਕੇ ਇਹ ਕਿਸੇ ਐਸੀ ਸੰਸਥਾ ਦਾ ਮੈਂਬਰ ਹੈ ਤੇ ਇਸ ਲਈ ਇਹਨੂੰ ਉਮਰ ਕੈਦ ਦੇ ਦਿਓ। ਹੁਣ ਜਿਹੜੇ ਦੋ ਚਾਰ ਕੇਸ ਮੈਂ ਡੀਲ ਕੀਤੇ ਹੈ, ਤੁਸੀਂ ਹੈਰਾਨ ਹੋ ਜਾਓਗੇ, ਦਸ ਸਾਲ ਸਜ਼ਾ ਦਿੱਤੀ ਗਈ ਕਿਉਂਕਿ ਉਸ ਬੰਦੇ ਦੇ ਕੋਲ ਕੀ ਮਿਲਿਆ ਸੀ? ਉੱਨੀ ਸੌ ਬਾਨਵੇਂ ਦੀਆਂ ਹੱਥ ਚਿੱਠੀਆਂ ਤਲਵਿੰਦਰ ਸਿੰਘ ਪਰਮਾਰ ਦੀਆਂ। ਉੱਨੀ ਸੌ ਬਾਨਵੇਂ ਦੇ ਵਿੱਚ ਲਿਖੀਆਂ ਚਿੱਠੀਆਂ, ਕੇਸ ਦਰਜ ਕੀਤਾ ਦੋ ਹਜ਼ਾਰ ਨੌਂ ਦੇ ਵਿੱਚ, ਦੋ ਹਜ਼ਾਰ ਬਾਰਾਂ ਵਿੱਚ ਕੋਰਟ ਨੇ ਸਜ਼ਾ ਦਿੱਤੀ ਦਸ ਸਾਲ। ਜਿਹਦੇ ਕੋਲ ਤਾਂ ਰਿਵਾਲਵਰ ਸੀ ਉਹਨੂੰ ਮਿਲੀ ਤਿੰਨ ਸਾਲ, ਔਰ ਜਿਹਨਾਂ ਕੋਲ ਚਿੱਠੀਆਂ ਮਿਲੀਆਂ, ਪਤਾ ਨਹੀਂ ਪਲਾਂਟ ਕੀਤੀਆਂ ਜਾਂ ਉਹਨੂੰ ਵੈਸੇ ਰੱਖਦਾ ਹੋਣਾ। ਸਾਡੇ ਕੋਲ ਵੀ ਕੰਪਿਊਟਰ 'ਚ ਬੜੀਆਂ ਚਿੱਠੀਆਂ, ਪੁਰਾਣੀਆਂ ਚਿੱਠੀਆਂ ਲਿਖ, ਉਸ ਵੇਲੇ ਉੱਨੀ ਸੌ ਬਾਨਵੇਂ ਦੀਆਂ ਕਿਸੇ ਨੂੰ ਥ੍ਰੈਟ ਦਿੱਤੀ ਹੋਵੇ ਤਲਵਿੰਦਰ ਸਿੰਘ ਪਰਮਾਰ ਨੇ, ਜਿਹੜਾ ਬਾਅਦ ਵਿੱਚ ਪੁਲਿਸ ਨੇ ਮਾਰਤਾ, ਉਹਦੀਆਂ ਹੱਥ ਲਿਖ ਚਿੱਠੀਆਂ ਜੇ ਦੋ ਹਜ਼ਾਰ ਨੌਂ ਵਿੱਚ ਕਿਸੇ ਦੇ ਕਾਰ 'ਚ ਲੱਭ ਵੀ ਜਾਣ ਤੇ ਇਹਦੇ 'ਚ ਕਿਹੜਾ ਅਫੈਂਸ ਹੈ? ਉਸ ਗੱਲ ਤੇ ਉਹਨਾਂ ਨੂੰ ਦਸ ਦਸ ਸਾਲ ਸਜ਼ਾ ਹੋ ਗਈ। ਛੇ ਸਾਲ ਬਾਅਦ ਸੁਣਵਾਈ ਹੋਈ ਹਾਈ ਕੋਰਟ ਦੇ ਵਿੱਚ, ਛੇ ਸਾਲ ਬਾਅਦ ਉਹਨਾਂ ਨੂੰ ਛੱਡ ਤਾਂ ਦਿੱਤਾ, ਮਗਰ ਛੇ ਸਾਲ ਐਂ ਨਿਕਲ ਗਏ ਸਿਰਫ ਦੋ ਚਾਰ ਚਿੱਠੀਆਂ ਤੇ। ਜੇ ਉਹ ਏ ਕੇ ਸੰਤਾਲੀ ਨਿਕਲਦਾ ਤਿੰਨ ਸਾਲ ਪੈਣਾ ਸੀ, ਜੇ ਕੋਈ ਹੋਰ ਬੰਬ ਨਿਕਲਦਾ ਫਿਰ ਤਿੰਨ ਸਾਲ ਰਹਿਣਾ ਸੀ, ਜੇ ਕੋਈ ਹੋਰ ਖਤਰਨਾਕ ਹਥਿਆਰ ਆਰ ਡੀ ਐਕਸ ਨਿਕਲਦਾ ਸ਼ਾਇਦ ਪੰਜ ਸਾਲ ਸਜ਼ਾ ਹੁੰਦੀ। ਇੱਕ ਪਾਸੇ ਤਾਂ ਸਾਰੇ ਦੇਸ਼ ਨੂੰ ਸਿਖਾਇਆ ਜਾ ਰਿਹਾ ਕਿ ਦੇਖੋ ਗੱਲਾਂ ਜੋ ਮਰਜ਼ੀਆਂ ਕਰੋ, ਗੱਲਾਂ ਦੀ ਆਜ਼ਾਦੀ ਹੈ। ਔਰ ਹੁਣੇ ਹੁੰਡਲ ਸਾਹਿਬ ਨੇ ਸਮਝਾਇਆ ਕਿ ਗੱਲਾਂ ਚਾਹੇ ਖਾਲਿਸਤਾਨ ਦੀਆਂ ਕਰੋ, ਗੱਲਾਂ ਚਾਹੇ ਪਾਕਿਸਤਾਨ ਦੀਆਂ ਕਰੋ, ਗੱਲਾਂ ਚਾਹੇ ਆਜ਼ਾਦੀ ਦੀਆਂ ਕਰੋ, ਗੱਲਾਂ ਦੇ ਵਿੱਚ ਕਿਸੇ ਦੁਨੀਆ ਵਿੱਚ ਐਸੇ ਕੋਈ ਕਾਨੂੰਨ ਨਹੀਂ ਬਣਾਇਆ ਕਿ ਗੱਲਾਂ ਦੇ ਉੱਤੇ ਪਾਬੰਦੀ ਹੋਵੇ ਜਾਂ ਵਿਚਾਰਾਂ ਦੇ ਉੱਤੇ ਪਾਬੰਦੀ ਹੋਵੇ। ਜੋ ਤੁਸੀਂ ਕੋਈ ਪਲੈਨਿੰਗ ਕਰਦੇ ਹੋ ਕਿਸੇ ਕ੍ਰਾਈਮ ਦੀ, ਫਿਰ ਸ਼ੁਰੂ ਹੁੰਦਾ ਕ੍ਰਾਈਮ।